ਮੇਲੇ ਵਿੱਚ ਜਦੋਂ ਪਿਓ ਪੁੱਤ ਵਿਛੜ ਜਾਣ ਤੇ ਜਿੰਨਾ ਦੁੱਖ ਪਿਓ ਨੂੰ ਹੈ ਨਾ ਪੁੱਤ ਦੇ ਵਿਛੜਨ ਦਾ, ਓਨਾ ਪੁੱਤ ਨੂੰ ਪਿਓ ਦੇ ਵਿਛੜਨ ਦਾ ਵੀ ਦੁੱਖ ਹੁੰਦਾ ਹੈ। ਬੱਚਾ ਸਟੇਜ ਤੇ ਰੋਈ ਜਾਂਦਾ ਹੈ, ਮਾਂ ਜਾਂ ਪਿਓ ਲੱਭਦੇ ਫਿਰਦੇ ਨੇ ਸਾਡਾ ਬੱਚਾ ਗੁੰਮ ਹੋ ਗਿਆ। ਜਦੋਂ ਸਟੇਜ ਤੋਂ ਅਨਾਊਂਸਮੈਂਟ ਹੁੰਦੀ ਹੈ ਵੀ ਇੱਕ ਐਸ ਰੰਗ ਦੀ ਸ਼ਰਟ ਪਾਈ ਵਾਲਾ ਬੱਚਾ, ਸਿਰ ਤੇ ਰੁਮਾਲ ਹੈ ਜਾਂ ਕੇਸਗੀ ਹੈ, ਉਹ ਸਟੇਜ ਤੇ ਖਲੋਤਾ ਹੈ, ਤੇ ਜਦੋਂ ਪਿਓ ਦੇ ਕੰਨ ਵਿੱਚ ਆਵਾਜ਼ ਪੈਂਦੀ ਹੈ ਨਾ, ਇਹਨੂੰ ਤੇ ਕੋਡ ਆਨੰਦ, ਇਹਨੂੰ ਕਹਿੰਦੇ ਨਾਦ, ਨਾਦ ਆਨੰਦ, ਨਾਦ ਤਿੱਥੈ ਨਾਦ, ਨਾਦ ਕਹਿੰਦੇ ਸਰਵਣਾ ਨੂੰ, ਸਰਵਣਾ ਆਨੰਦ ਮਿਲਦਾ ਹੈ, ਸਰਵਣਾ ਆਨੰਦ। ਅਜੇ ਪਿਓ ਪੁੱਤ ਮਿਲੇ ਨਹੀਂ, ਪਰ ਕੰਨਾਂ ਵਿੱਚ ਸੁਣ ਲਿਆ ਵੀ ਮੇਰਾ ਪੁੱਤ ਹੈਗਾ ਤੇ ਸਟੇਜ ਤੇ ਖਲੋਤਾ ਹੈ, ਇਹਨੂੰ ਕਹਿੰਦੇ ਸਰਵਣਾ ਆਨੰਦ।